ਲੁਕ ਲੁਕ ਕੇ ਬਚੇ ਲੋਕ। ਹਰਿਆਣੇ ਦੇ ਡਰਾਈਵਰ ਜਿਹੜੇ ਪੰਜਾਬੀ ਬੋਲਦੇ ਸੀ ਨਾ, ਉਹ ਵੀ ਮਾਰਤੇ।
ਅੱਛਾ ਜੀ।
ਲੁੱਟਾ ਖੋਹੀ ਚੱਲ ਪਈ ਹਾਂ, ਵੀ ਪੁਲਿਸ ਨੇ ਇਜਾਜ਼ਤ ਦੇਤੀ ਵੀ ਤੁਸੀਂ ਅਸਲਾ ਲਓ।
ਉਸ ਟਾਈਮ। ਕੁਛ ਕਰੋ।
ਪੁਲਿਸ ਨੇ ਅਸਲਾ ਤਾਂ ਨਹੀਂ ਦਿੱਤਾ, ਡਾਂਗਾਂ ਦਿੱਤੀਆਂ ਉਹਨਾਂ ਨੂੰ ਤੇ ਵੀ ਅਸੀਂ ਨਾਲ ਆ ਤੁਹਾਡੇ, ਵੀ ਮਾਰੋ, ਲੁੱਟੋ, ਖੋਹੋ। 2-3 ਦਿਨ, 4 ਦਿਨ ਤਾਂ ਬਹੁਤ
3 ਦਿਨਾਂ ਦੀ ਛੁੱਟੀ ਦਿੱਤੀ ਵੀ ਸੀ, ਚੌਥਾ ਦਿਨ ਤਾਂ ਵੀ ਲੱਗ 3 ਦਿਨਾਂ ਦੀ ਛੁੱਟੀ ਸੀ।
ਹਾਂ, ਛੁੱਟੀ ਸੀ। ਇੱਕ ਬਹੁਤ ਵੱਡੀ ਜੰਮੂ ਯੂਨੀਅਨ ਸੀ।
ਠੀਕ ਹੈ ਜੀ।
ਬਹੁਤ ਤਕੜੀ, ਗੌਰਮੈਂਟ ਸ਼ੁਦਾ ਸੀ ਉਹ। ਇੱਕ ਤਾਂ ਸਾਡੀਆਂ ਯੂਨੀਅਨਾਂ ਐਵੇਂ ਬਣਾਈਆਂ ਧੱਕੇ ਦੀਆਂ।
ਠੀਕ ਹੈ ਜੀ।
ਉਹ ਗੌਰਮੈਂਟ ਦੀ ਪਾਸ ਕਰੀ ਵੀ। ਕੋਈ ਗੱਲਬਾਤ ਹੋ ਗਈ ਯਾਰ ਵਗੈਰਾ ਹੋ ਗਈ ਤਾਂ ਗੌਰਮੈਂਟ ਉਹਦੀ ਜ਼ਿੰਮੇਦਾਰ ਸੀ। ਗੱਡੀ ਆ ਗਈ, ਹੁਣ ਤਾਂ ਗੱਡੀ ਜ਼ੋਰ ਹੀ ਨਹੀਂ ਲਾਉਂਦੀ ਕਿਤੇ ਬਾਅਦ 'ਚ ਗੱਡੀ ਜ਼ੋਰ ਨਹੀਂ ਲਾਉਂਦੀ, ਕੋਈ ਨਹੀਂ ਲਾਉਂਦੀ, ਘੋੜਾ ਨਹੀਂ ਲਾਉਂਦਾ, ਕੁਛ ਨਹੀਂ ਲਾਉਂਦਾ। ਉਸ ਗੱਡੀਆਂ ਦੀ ਤਾਕਤ ਬਹੁਤ ਸੀ, ਬਹੁਤ।
ਨਾਲੇ 4x4 ਨਹੀਂ ਸੀ ਦੇ ਲੋ ਨਾ।
ਪਹਿਲਾਂ ਹੈ ਨਹੀਂ, 4x4 ਤਾਂ ਸੀਗੀਆਂ ਲੋਕਾਂ ਕੋਲ, ਜੰਗਲਾਂ ਵਾਲਿਆਂ ਕੋਲੇ, ਜਿਨ੍ਹਾਂ ਨੇ ਬਾਂਸ ਬੂੰਸ ਲਾਉਣੇ, ਉੱਤੋਂ ਲੱਕੜਾਂ ਲਾਉਣੀਆਂ ਪਹਾੜੀਆਂ 'ਚ, ਉਹਨਾਂ ਕੋਲ ਸਾਰੀਆਂ 4x4 ਪੁੱਠੀ ਹੋ ਜਾਂਦੀ ਉਹ।
ਅੱਛਾ ਜੀ। ਹਾਂ।
ਅਗਰ ਜੇ ਮਾੜਾ ਜਿਹਾ ਚਿੱਕੜ ਹੈ ਨਾ ਤੇ ਕਿਤੇ ਸਪੀਡ ਤੇ ਮਾਰਤਾ ਬ੍ਰੇਕ ਤੇ ਉਦੋਂ ਹੀ ਪਤਾ ਲੱਗੂ ਜਦੋਂ ਉਧਰ ਨੂੰ ਜਾਂਦੇ ਆਏ ਹੋ ਜੇ ਮੂੰਹ।
ਕਿੰਨਾ ਟਾਈਮ ਡਰਾਈਵਰੀ ਕੀਤੀ ਬਾਪੂ ਜੀ?
ਮੈਂ ਸਾਲੀ 45 ਸਾਲ ਘੋੜੇ ਤੇ।
ਘੋੜੇ ਤੇ।
ਘੋੜਾ ਗਾੜਾ ਸਭ, ਮਤਲਬ ਕਿ ਡਾਜ ਤੋਂ ਲੈ ਕੇ, ਡਾਜ ਤੋਂ ਜਿੰਨੀਆਂ ਗੱਡੀਆਂ ਪਿੱਛੇ ਆਈਆਂ ਆ ਹੁਣ ਤੱਕ।
ਕਿਹੜੇ ਤੋਂ?
ਡਾਜ ਗੱਡੀ ਤੁਸੀਂ ਵੇਖੀ ਹੋਣੀ।
ਡੀ ਗੱਡੀ ਜਿਹਨੂੰ ਡੀ ਕਹਿੰਦੇ ਸੀ?
ਨਹੀਂ, ਡਾਜ ਇੱਕ ਹੋਰ ਸੀ।
ਡੀ ਤੋਂ ਵੀ ਪਹਿਲਾਂ ਆਈ ਸੀ?
ਡੀ ਤੋਂ ਵੀ ਪਹਿਲਾਂ ਡਾਜ ਸੀ।
ਅੱਛਾ।
ਡਾਜ ਤੋਂ ਪਹਿਲਾਂ ਫਿਰ ਇਹ ਬਿਡਫੋਰਡ, ਬਿਡਫੋਰਡ ਤੇ ਡਾਜ ਉਸੇ ਕੰਪਨੀ ਦੀਆਂ ਸੀ।
ਉਹ ਕਿਹੜੀ ਕੰਪਨੀ ਸੀ?
ਛੋਟੀਆਂ, ਛੋਟੀ ਹੁੰਦੀ ਸੀ, 3 ਕੁ ਟਨ, 4 ਟਨ ਪਾਸ ਹੁੰਦੀ ਸੀ।
ਅੱਛਾ ਜੀ।
ਅੱਛਾ, ਉਦੋਂ ਬਾਅਦ ਦੇ ਵਿੱਚ ਫਿਰ ਡਾਜ ਕੰਪਨੀ ਸੀ। ਉਦੋਂ ਬਾਅਦ 'ਚ ਫਿਰ ਆਈ ਤੇਰੀ ਆ ਸ਼ਕਤੀਵਾਨ ਐਰਾ ਵਗੈਰਾ, ਮਿਲਟਰੀ ਆਣਾ ਦਿੰਦੇ ਸੀ।
ਅੱਛਾ ਜੀ।
ਉਦੋਂ ਬਾਅਦ 'ਚ ਫਿਰ ਆਈ ਡੀ।
ਡੀ।
ਜਰਮਨ ਵਾਲਿਆਂ ਦੀ।
ਠੀਕ ਹੈ ਜੀ।
ਡੀ ਤੋਂ ਬਾਅਦ ਫਿਰ ਆਈ ਐਸ।
ਐਸ ਆ ਗਈ।
ਐਸ ਤੋਂ ਬਾਅਦ ਫਿਰ LPT।
ਛੇ ਚੱਕੀ?
ਸੀ tata ਦੀ।
ਠੀਕ ਹੈ ਜੀ।
ਐਸ ਵੀ tata ਦੀ ਸੀ।
ਠੀਕ ਹੈ ਜੀ।
LPT ਮਤਲਬ ਟਰੱਕ ਚੈਸੀ।
ਠੀਕ ਹੈ ਜੀ।
ਉਹ ਬੱਸ ਚੈਸੀ।
ਠੀਕ ਹੈ।
ਉਹਨੂੰ ਕਹਿੰਦੇ LP ਬੱਸ ਚੈਸੀ।
ਠੀਕ ਹੈ ਜੀ।
ਉਹ ਗਈ ਤਾਂ ਮੁੜ ਹੁਣ ਉੱਥੇ ਫਸਿਆ ਹੋਇਆ ਉਹ। ਹੁਣ ਗੌਰਮੈਂਟ ਪਿੱਛੇ ਤਾਂ ਰੌਲਾ ਪਿਆ ਸੀ ਕਿ ਵੀ ਜਿਹੜਾ ਇਹਨੂੰ ਛੱਡੋ। ਮੁੜ ਕੇ ਲੋਕ ਬਾਹਲੇ ਇਕੱਠੇ ਹੋ ਕੇ ਗੌਰਮੈਂਟ ਵੋਟਾਂ ਦੀ ਮਾਰੀ ਫਿਰ ਚੁੱਪ ਕਰ ਜਾਂਦੀ ਹੈ, ਪਰ ਮਾਲਕ ਨਹੀਂ।
ਮਾਲਕ ਨਹੀਂ ਹੈਗੇ।
ਜਿਵੇਂ ਯੂਪੀ ਚ ਮਾਲਕ ਨਹੀਂ ਸੀ। 20 ਸਾਲ ਦੇ ਜ਼ਮੀਨਾਂ ਦਿੱਤੀਆਂ ਸੀ, ਆ ਬਾਹਰ ਬਾਹਰ ਕੇ ਵੇਚ ਕੇ ਆ ਗਏ। ਫਿਰ ਤੇ ਭਾਵੇਂ ਤੂੰ ਅੱਜ ਕਰਵਾ ਦੇਣਾ ਬਰਾਨੀ ਦੀ ਰਜਿਸਟਰੀ, ਭਾਵੇਂ ਤੂੰ ਮਰਬਾ ਲੈ ਲਾ, 2 ਮਰਬੇ ਬਰਾਨੀ ਹੋਣਾ।
ਠੀਕ ਆ।
ਸਾਡਾ ਇੱਕ ਬੰਦਾ ਸੀਗਾ ਹਰਿਆਣੇ ਦਾ, ਉਹਨੇ 2 ਮਰਬੇ ਲਏ ਸੀ।
ਠੀਕ ਆ ਜੀ।
2 ਮਰਬੇ ਲਏ ਸੀ, ਉਹ ਮੁੜ ਕੇ ਵੇਚ ਗਿਆ।
ਠੀਕ ਆ।
ਉਹ ਥੋੜ੍ਹਾ ਜਿਹਾ ਇੰਨਾ ਪੜ੍ਹਿਆ ਲਿਖਿਆ ਵੀ ਨਹੀਂ ਸੀ ਤੇ ਹਰੇਕ ਦੀ ਗੱਲ ਵੀ ਨਹੀਂ ਸੀ ਮੰਨਦਾ। ਕੋਈ ਵੀ ਬੰਦਾ ਬੈਠਾ ਉਹਦੀ ਗੱਲ ਨੂੰ ਸੁਣਨਾ ਚਾਹੀਦਾ, ਗ੍ਰਹਿਣ ਕਰਨਾ ਚਾਹੀਦਾ ਵੀ ਕੀ ਗੱਲ ਹੈ, ਕੀ ਨਹੀਂ ਹੈ, ਕਿੱਧਰ ਨੂੰ ਜਾ ਰਹੀ ਹੈ, ਕਰਨੀ ਤੂੰ ਆਪਦੀ ਹੈ।
ਕੀ ਕਹਿ ਰਿਹਾ, ਸਹੀ ਗੱਲ ਹੈ ਜੀ।
ਸਮਝ ਗਿਆ? ਉਹ ਕਰਦਾ ਇੱਥੋਂ 2 ਮਰਬੇ ਵਿੱਚ ਉਹਨੇ 90 ਲੱਖ ਦੇ, ਉਹ ਪੁਰਾਣੀ।
ਠੀਕ ਹੈ ਜੀ।
ਤੇ ਲੂਣਕਾਣਾ ਸਾਰੇ ਏਰੀਏ 'ਚ ਪਾਣੀ ਥੋੜ੍ਹਾ ਉੱਥੇ ਨੇੜੇ।
ਹਾਂ ਜੀ।
ਵੇਚ ਕੇ 90 ਲੱਖ ਦੇ, ਉਹਦੇ ਕੋਲ 3 ਕਿੱਲੇ ਸੀ ਹਰਿਆਣੇ 'ਚ ਖਾਲੀ। ਉਹਨੇ ਮਾਂ ਦੇ ਪੁੱਤ ਨੇ 3 ਕਿੱਲਿਆਂ ਤੋਂ 9 ਕਿੱਲੇ ਬਣਾਏ।
ਇੱਥੇ ਤੇਰੇ ਹਾਂਸੀ।
ਹਾਂ ਠੀਕ ਹੈ।
ਹਾਂਸੀ ਨਹੀਂ ਯਾਰ, ਉਹ ਫਤਿਹਾਬਾਦ।
ਫਤਿਹਾਬਾਦ ਸ਼ਹਿਰ 'ਚ।
ਹਾਂ, ਫਤਿਹਾਬਾਦ ਸ਼ਹਿਰ ਤੋਂ ਸਾਈਡ ਤੇ 9 ਕਿੱਲੇ ਬਣਾ ਲਏ ਵੱਡੇ।
ਠੀਕ ਆ।
ਤੁਹਾਡੇ ਵਾਲੇ 8 ਕਨਾਲਾਂ ਦੇ।
ਠੀਕ ਹੈ ਜੀ।
ਤੇ ਹੁਣ ਫਿਰ ਤੈਨੂੰ ਪਤਾ ਠੇਕੇਦਾਰ ਵੱਡਾ ਹੋ ਗਿਆ ਤੇ ਉਹ ਵੱਡੇ ਨੂੰ ਵੱਡੇ ਵੀ ਮਿਲ ਜਾਂਦੇ ਆ, ਠੱਗ ਨੂੰ ਠੱਗ ਬਹੁਤ ਤਕੜੇ ਮਿਲ ਜਾਂਦੇ।
ਠੱਗ ਨੂੰ ਬਨਾਰਸੀ ਦਾ ਵੱਡਾ ਠੱਗ ਮਿਲਦਾ।
ਉਹਨੂੰ ਇਹੋ ਜਿਹਾ ਕੋਈ ਠੱਗ ਮਿਲਿਆ, ਐਮਪੀ ਚ ਲੈ ਗਿਆ।
ਹਾਂ।
ਲੈ ਤੈਨੂੰ ਜ਼ਮੀਨ ਦਵਾ ਦੇਣਾ ਸਰ ਇੱਥੇ। ਉਹਨੇ ਉੱਥੇ ਲਈ 100 ਕਿੱਲਾ ਜ਼ਮੀਨ।
ਉਹਨੇ?
ਉਹਨੇ 100 ਕਿੱਲਾ ਵਿੱਘਾ ਹੁੰਦਾ ਉੱਥੇ।
ਅੱਛਾ ਜੀ। ਅੱਛਾ, ਵਿੱਘਾ ਜੀ, ਠੀਕ ਹੈ।
4 ਕਿੱਲੇ, 4 ਕਨਾਲਾਂ ਦਾ ਵਿੱਘਾ ਕਿਤੇ 100।
ਅੱਛਾ, ਮਤਲਬ ਅੱਧ ਰਹਿ ਜਾਂਦਾ। ਹਾਂ ਜੀ।
ਉਹ ਕਹਿੰਦਾ ਚੱਲ ਤੈਨੂੰ ਰਜਿਸਟਰੀ ਕਰਾ ਦਿੰਦਾ। ਹੁਣ ਰਜਿਸਟਰੀ ਤਾਂ ਕਰ ਦਿੰਦੇ ਆ, ਇਹ ਇੰਤਕਾਲ ਚੜਿਆ ਨਾ।
ਹੂੰ। ਅੱਛਾ ਜੀ।
ਗੌਰਮੈਂਟ ਦੀ ਜ਼ਮੀਨ ਪਈ ਹੈ, ਇੰਤਕਾਲ ਚੜਿਆ ਨਾ, ਰਜਿਸਟਰੀ ਦਾ ਤੇਰੀ ਕਰ ਹੀ ਦੂਗਾ।
ਅੱਛਾ।
ਇੰਤਕਾਲ ਬਿਨਾਂ ਮਾਲਕ ਕਰੇਗਾ।
ਕਰ ਦੇ, ਸਹੀ ਗੱਲ, ਮਾਲਕ ਨੇ ਇੰਤਕਾਲ।
ਜਿੰਨਾ ਜਿੰਨਾ ਚਿਰ ਇੰਤਕਾਲ ਨਹੀਂ ਤੂੰ ਮਾਲਕ ਨਹੀਂ।
ਹੂੰ।
ਹੁਣ ਉੱਥੇ ਫਸਿਆ ਹੋਇਆ ਉਹ। ਹੁਣ ਗੌਰਮੈਂਟ ਪਿੱਛੇ ਤਾਂ ਰੌਲਾ ਪਿਆ ਸੀ ਕਿ ਵੀ ਜਿਹੜਾ ਇਹਨੂੰ ਛੱਡੋ।
ਹੂੰ।
ਮੁੜ ਕੇ ਲੋਕ ਬਾਹਲੇ ਇਕੱਠੇ ਹੋ ਕੇ ਗੌਰਮੈਂਟ ਵੋਟਾਂ ਦੀ ਮਾਰੀ ਫਿਰ ਚੁੱਪ ਕਰ ਜਾਂਦੀ ਹੈ, ਪਰ ਮਾਲਕ ਨਹੀਂ।
ਮਾਲਕ ਨਹੀਂ ਹੈਗੇ।
ਜਿਵੇਂ ਯੂਪੀ ਚ ਮਾਲਕ ਨਹੀਂ ਸੀ, 20 ਸਾਲਾਂ ਤੇ ਜ਼ਮੀਨਾਂ ਦਿੱਤੀਆਂ ਸੀ, ਆ ਬਾਦਲ ਵਰਗੇ ਵੇਚ ਕੇ ਆ ਗਏ।
ਹੂੰ। ਹੂੰ। ਹੂੰ।
ਬਾਦਲ ਸਾਰੀ ਵੇਚ ਗਏ। ਇਹਨੂੰ ਪਤਾ ਸੀ ਵੀ ਹੁਣ 20 ਸਾਲ ਹੋਣ ਵਾਲੇ, ਪੈਸਾ ਵੱਟ ਲਓ।
ਠੀਕ। ਪੈਸਾ ਵੱਟ ਲਓ।
ਉਹ ਤੇਰੇ ਮੇਰੇ ਵਰਗੇ ਫਸ ਗਏ।
ਨਹੀਂ ਬਾਪੂ, ਜਿਹੜੇ ਹੁਣ ਯੂਪੀ 'ਚ ਆਪਣੇ ਪੰਜਾਬੀ ਬੈਠੇ ਆ, ਉਹਨਾਂ ਕੋਲ ਜਿਹੜੀਆਂ ਜ਼ਮੀਨਾਂ ਨੇ, ਮਤਲਬ ਉਹ ਨਾਂ ਨਹੀਂ ਹੈਗੀਆਂ?
ਹਾਂ, ਉਹ ਐ ਨੇ ਜਿਹੜੀਆਂ 20 ਸਾਲ ਤੇ ਇਹਨਾਂ ਨੈਣੀਤਾਲ ਚ ਸੀ, ਨੈਣੀਤਾਲ ਏਰੀਆ, ਜਿਸ ਤਰ੍ਹਾਂ ਸਾਡੇ ਕੱਛ ਭੁੱਜ ਸੀ ਗੁਜਰਾਤ ਚ, ਨੈਣੀਤਾਲ ਇਹ ਮੁਫਤ ਦਿੱਤੀਆਂ ਸੀ।
ਨਹੀਂ ਨਹੀਂ, ਠੀਕ ਹੈ ਜੀ। ਠੀਕ ਹੈ ਜੀ। ਹਾਂ ਜੀ। ਫ੍ਰੀ 'ਚ ਦਿੱਤੀਆਂ ਸਰਕਾਰ ਨੂੰ, ਲਾਟ ਹੋਈਆਂ ਸੀ।
ਵੀ 20 ਸਾਲ ਤੁਸੀਂ ਇਹਨਾਂ ਨੂੰ ਵਾਹੋ, ਕੱਢੋ ਤੇ ਖਾਓ ਪੀਓ, 20 ਸਾਲ ਤੁਹਾਡੀਆਂ।
ਹੂੰ। ਤੁਸੀਂ ਰਹੋ ਸਾਡੇ ਪਰ ਇੱਥੇ ਆ ਕੇ।
ਅਤੇ 20 ਸਾਲ ਤੋਂ ਬਾਅਦ ਅਸੀਂ ਗੌਰਮੈਂਟ ਦੀ।
ਹੂੰ।
ਹੁਣ 20 ਸਾਲ ਥੋੜੇ ਨਹੀਂ ਹੁੰਦੇ ਕਿ ਜਵਾਕ ਜਵਾਨ।
ਬਹੁਤ ਹੋ ਜਾਂਦਾ ਜੀ, ਸਹੀ ਗੱਲ ਆ।
ਉਹ ਤੇਰੇ ਮੇਰੇ ਵਰਗੇ ਗਏ ਕਰਕੇ ਤੇ ਉਹ ਬਣੇ ਰਹੇ ਤੇ ਮਾਲਕ ਬਣੇ ਰਹੇ, ਜਿਹਦੇ ਤਾਂ ਸੀਗੇ ਹੁਸ਼ਿਆਰ।
ਹੂੰ।
ਉਹਨਾਂ ਨੇ ਕਿਹਾ 20 ਸਾਲ ਤੋਂ ਕੀ ਭੈਣ ਚੋਂ 15 16 ਸਾਲ ਹੋਏ ਟੱਪਾ ਪੈਸੇ ਵੱਢ ਕੇ ਆ ਗਏ ਤੇ ਭੈਣ ਚੋ ਜ਼ਮੀਨ ਬਣ ਗਈ ਬਾਹਲੀ ਚੰਗੀ।
ਵੀ ਆ ਜਾਓ। ਹਾਂ।
ਹੁਣ ਨੈਣੀਤਾਲ ਚ ਸੇਬ ਹੁੰਦੇ, ਹਰ ਇੱਕ ਚੀਜ਼ ਹੁੰਦੀ ਤੇ ਉਹ ਵੱਟ ਕੇ ਆ ਗਏ ਤੇ ਤੇਰੇ ਮੇਰੇ ਵਰਗੇ ਫਸ ਗਏ।
ਠੀਕ ਹੈ ਜੀ। ਹਾਂ, ਉੱਥੇ ਹੁੰਦੇ ਆ।
ਹੈਂ।
ਨਹੀਂ, ਇਹ ਨੈਣੀਤਾਲ ਤਾਂ ਐਮਪੀ 'ਚ ਉਹਦੇ ਨਹੀਂ ਪੈਂਦਾ, ਹਿਮਾਚਲ 'ਚ ਨਹੀਂ ਪੈ ਜਾਂਦਾ ਜੀ?
ਨਹੀਂ, ਨੈਣੀਤਾਲ ਉੱਤਰਾਖੰਡ ਜਾ ਗਏ ਹੁਣ।
ਕਿ ਉੱਤਰਾਖੰਡ 'ਚ ਆ ਗਿਆ।
ਹਾਂ, ਪਹਿਲਾਂ ਪਹਿਲਾਂ ਯੂਪੀ ਸੀ ਸਾਰੀ।
ਪਹਿਲਾਂ ਯੂਪੀ ਸੀਗਾ ਇਹ, ਹੁਣ ਸਟੇਟ ਅਲੱਗ ਬਣਾ ਦੇ।
ਹਾਂ, ਯੂਪੀ ਚ ਉੱਤਰਾਖੰਡ ਕੱਢਤਾ ਨਾ।
ਹਾਂ।
ਯੂਪੀ ਚ ਉੱਤਰਾਖੰਡ ਕੱਢਤਾ ਤੇ ਤੇਰੇ ਬਿਹਾਰ ਚੋਂ ਝਾਰਖੰਡ ਕੱਢਤਾ, ਕੁਛ ਉੜੀਸਾ ਦਾ ਇਲਾਕਾ ਲੈ ਲਿਆ ਤੇ ਐਮਪੀ ਚੋਂ ਛੱਤੀਸਗੜ੍ਹ ਕੱਢਤਾ।
ਹੂੰ।
ਇੱਕ ਹੀ।
ਬਾਹਲੀ ਬਾਹਲੀ ਨੌਲੇਜ ਆ ਬਾਪੂ ਨੂੰ।
ਹਾਂ,
ਨਹੀਂ, ਟਰੱਕ ਡਰਾਈਵਰ ਸੀਗਾ 40 ਸਾਲ, 50 ਟਰੱਕ ਡਰਾਈਵਰੀ ਕਰ
ਹੈਂ? ਅੱਛਾ, ਉਧਰ ਹੀ ਰਿਹਾ ਵਾ, ਠੀਕ ਆ, ਫੇਰ ਤਾਂ ਫੁੱਲ ਨੌਲੇਜ ਆ।
ਇਹ
65, 70 ਸਾਲ ਦੀ ਉਮਰ ਹੈ ਇਹਦੀ।
ਕਿੰਨਾ ਟਾਈਮ ਡਰਾਈਵਰੀ ਕੀਤੀ ਬਾਪੂ ਜੀ?
ਮੈਂ ਸਾਲੀ 45 ਸਾਲ ਘੋੜੇ ਤੇ।
ਘੋੜੇ ਤੇ?
ਘੋੜਾ ਗਾੜਾ ਸਭ, ਮਤਲਬ ਕਿ ਡਾਜ ਤੋਂ ਲੈ ਕੇ,
ਉਹ ਗੱਡੀ।
ਹੂੰ।
ਡਾਜ ਤੋਂ ਜਿੰਨੀਆਂ ਗੱਡੀਆਂ ਪਿੱਛੇ ਆਈਆਂ ਆ ਹੁਣ ਤੱਕ।
ਹੂੰ। ਕਿਹੜੇ ਤੋਂ?
ਡਾਜ ਗੱਡੀ ਤੁਸੀਂ ਵੇਖੀ ਹੋਣੀ।
ਡੀ ਗੱਡੀ ਜਿਹਨੂੰ ਡੀ ਕਹਿੰਦੇ ਸੀ?
ਨਹੀਂ, ਡਾਜ ਇੱਕ ਹੋਰ ਸੀ।
ਡੀ ਤੋਂ ਵੀ ਪਹਿਲਾਂ ਆਈ ਸੀ?
ਡੀ ਤੋਂ ਵੀ ਪਹਿਲਾਂ ਡਾਜ ਸੀ।
ਅੱਛਾ।
ਡਾਜ ਤੋਂ ਪਹਿਲਾਂ ਫਿਰ ਇਹ ਬਿਡਫੋਰਡ ਤੇ ਡਾਜ ਉਸੇ ਕੰਪਨੀ ਦੀਆਂ ਸੀ।
ਉਹ ਕਿਹੜੀ ਕੰਪਨੀ ਸੀ?
ਛੋਟੀਆਂ, ਛੋਟੀ ਹੁੰਦੀ ਸੀ, 3 ਕੁ ਟਨ, 4 ਟਨ ਪਾਸ ਹੁੰਦੀ ਸੀ।
ਅੱਛਾ ਜੀ।
ਅੱਛਾ, ਉਦੋਂ ਬਾਅਦ ਦੇ ਵਿੱਚ ਫਿਰ ਡਾਜ ਕੰਪਨੀ ਸੀ। ਉਦੋਂ ਬਾਅਦ 'ਚ ਫਿਰ ਆਈ ਤੇਰੀ ਆ ਸ਼ਕਤੀਵਾਨ ਐਰਾ ਵਗੈਰਾ, ਮਿਲਟਰੀ ਆਣਾ ਦਿੰਦੇ ਸੀ।
ਅੱਛਾ ਜੀ।
ਉਦੋਂ ਬਾਅਦ 'ਚ ਫਿਰ ਆਈ ਡੀ।
ਡੀ।
ਜਰਮਨ ਵਾਲਿਆਂ ਦੀ।
ਠੀਕ ਹੈ ਜੀ।
ਡੀ ਤੋਂ ਬਾਅਦ ਫਿਰ ਆਈ ਐਸ।
ਐਸ ਆ ਗਈ।
ਐਸ ਤੋਂ ਬਾਅਦ ਫਿਰ LPT।
ਛੇ ਚੱਕੀ?
ਸੀ tata ਦੀ।
ਠੀਕ ਹੈ ਜੀ।
ਐਸ ਵੀ tata ਦੀ ਸੀ।
ਠੀਕ ਹੈ ਜੀ।
LPT ਮਤਲਬ ਟਰੱਕ ਚੈਸੀ।
ਠੀਕ ਹੈ ਜੀ।
ਉਹ ਬੱਸ ਚੈਸੀ।
ਠੀਕ ਹੈ।
ਉਹਨੂੰ ਕਹਿੰਦੇ LP ਬੱਸ ਚੈਸੀ।
ਠੀਕ ਹੈ ਜੀ।
ਉਹ ਗਈ ਤਾਂ ਮੁੜ ਕੇ ਫਿਰ ਇਹ ਆਉਣ ਲੱਗ ਗਈਆਂ ਦੂਜੀਆਂ ਆਮ ਹੀ।
ਵਧਾ ਦਿੱਤੀਆਂ ਇਹਨਾਂ ਨੇ, 12 ਚੱਕੀ, 18 ਚੱਕੀਆਂ ਕਰਤੀਆਂ।
12 ਚੱਕੀਆਂ, 14 ਚੱਕੀਆਂ, ਘੋੜੇ ਘੋੜੇ ਹੁਣ ਸਾਰੇ ਕੈਬਨ ਘੋੜਿਆਂ ਦੇ ਹੀ ਆਉਣ ਲੱਗ ਗਏ। ਕੋਈ ਵੀ ਗੱਡੀ ਘੋੜਿਆਂ ਦਾ ਕੈਬਨ।
ਸਹੀ ਗੱਲ ਆ।
ਛੋਟੀ ਮੋਟੀ ਹੁਣ ਛੇ ਚੱਕੀਆਂ ਹੋਰ ਕੱਢਦੀਆਂ, ਦੂਜੇ ਟੈਂਪੂ ਛੋਟੇ ਕੱਢਦੇ।
ਨਹੀਂ, ਜਿਹੜੀ ਬਾਪੂ ਜੀ ਤੁਸੀਂ ਪਹਿਲਾਂ ਦੱਸਦੇ ਆ, ਜਿਹੜੀ ਕਿਹੜੀ ਦੱਸਦੇ ਸੀ ਆ ਗੱਡੀ?
ਡਾਜ।
ਡਾਜ। ਇਹ ਹੁਣ ਮਤਲਬ ਪਾਕਿਸਤਾਨ ਦੇ ਵਿੱਚ ਹਲੇ ਕਿਤੇ ਨਾ ਕਿਤੇ ਹੈਗੀਆਂ ਕਿ ਨਹੀਂ ਹੈਗੀਆਂ?
ਹੈਗੀਆਂ।
ਹੈਗੀਆਂ ਹਨਾ?
ਹੈਗੀਆਂ।
ਉਹ ਦੇਖੀਆਂ ਵੀਡੀਓ ਜਿਹਦੇ ਵਿੱਚ, ਮਤਲਬ ਹੈਗੀਆਂ ਨੇ।
ਡਾਜ ਵੀ ਹੈਗੀ, ਬੈਡਫੋਰਡ ਵੀ ਹੈਗੀ।
ਬੈੱਡਫੋਰਡ।
ਪਾਕਿਸਤਾਨ 'ਚ ਹੈਗੀਆਂ।
ਅੱਛਾ ਜੀ।
ਫਿਰ ਤੇਰਾ
ਮੈਂ ਨਹੀਂ ਸੁਣਿਆ ਸੀ ਆਹ ਗੱਲ ਸੁਣੀ ਨਹੀਂ, ਮੈਂ ਨਹੀਂ ਕਦੇ ਸੁਣੀ। ਮੈਂ ਬਹੁਤ ਡਰਾਈਵਰਾਂ ਦੇ ਭਾਈ
ਮੈਂ ਤੋਂ ਪਹਿਲਾਂ ਜਿਹੜੇ ਸਾਡੇ ਉਸਤਾਦ ਸੀ, ਉਹ ਕਹਿੰਦੇ ਕੋਲੇ ਵਾਲੀਆਂ ਗੱਡੀਆਂ ਸੀ।
ਹਾਂਜੀ।
ਕੋਲੇ ਦੀਆਂ ਚਲਾਉਂਦੇ। ਮਤਲਬ ਕਿ ਉਹ ਕਹਿੰਦਾ, ਉਹ ਮੇਰਾ ਉਸਤਾਦ ਸੀਗਾ ਕੋਈ ਘੱਟ ਤੋਂ ਘੱਟ ਜਦੋਂ ਮੈਂ ਸਿੱਖਦਾ ਸੀ ਸਨ 1972 71 ਚ, ਉਹ ਸੀਗਾ 50 ਸਾਲ ਦਾ। ਮੈਨੂੰ ਕਹਿੰਦਾ ਵੀ ਅਸੀਂ ਕੀ ਕਰਦੇ ਨਾ, ਕਨੈਕਟਰ ਨਾਲ ਰੱਖਦੇ ਤੇ ਜਦੋਂ ਘਾਟੀ ਚੜਾਉਣੀ ਹੁੰਦੀ ਤੇ ਇਹੋ ਜਿਹੇ ਵਜਨ ਹੁੰਦੇ 40 ਕੁਇੰਟਲ, 45 ਕੁਇੰਟਲ, 40 45 ਮਣ। ਤੇ ਕਹਿੰਦਾ ਜਦੋਂ ਘਾਟੀ ਚੜਾਉਣੀ ਤੇ ਉਹਨੂੰ ਆਖਣਾ ਭੱਜ ਕੇ ਗੱਡੀ ਨਾਲ ਹੌਲੀ ਚੜ੍ਹ, ਹੌਲੀ ਤੇ ਚੜ੍ਹਦੀਆਂ ਹੀ ਸੀ ਉਹ। ਕਹਿੰਦਾ ਭੱਜ ਕੇ ਜਾ ਕੇ ਉਹ ਮਗਰ ਉਹਦੇ ਟੈਂਕੀ ਲੱਗੀ ਹੁੰਦੀ ਤੇ ਲੱਕੜਾਂ ਪਾਉਂਦੇ।
ਠੀਕ ਹੈ ਜੀ।
ਲੱਕੜ ਤੇ ਕੋਲਾ।
ਠੀਕ ਹੈ ਜੀ।
ਲੱਕੜ ਵੀ ਪਾਉਣੀ, ਕੋਲਾ ਵੀ ਪਾਉਣਾ।
ਉਹ ਚ
ਤੇ ਉਹਨੂੰ ਹਿਲਾ ਕੇ ਦਵਾ ਦਵਾ ਤਾਂ ਚੜ੍ਹ ਜਾਵੇ, ਪ੍ਰੈਸ਼ਰ ਬਣੇ।
ਹਾਂ।
ਹੈ ਜਿਵੇਂ ਆ ਤੇਰੇ ਬਣਾਉਂਦੇ ਸੀ ਆ ਰੋਡ ਰੂਲਰ।
ਅੱਛਾ, ਠੀਕ ਹੈ ਜੀ।
ਇਸੇ ਤਰ੍ਹਾਂ ਹੀ ਚੱਲਦੇ ਆ।
ਪਹਿਲਾਂ ਇਹ ਵੀ ਚੱਲਦੇ।
ਪਹਿਲਾਂ ਇਹ ਕੰਮ ਹੁੰਦੇ, ਕੋਲੇ ਤੇ ਸੀ, ਡੀਜ਼ਲ ਨਹੀਂ ਸੀ।
ਨਹੀਂ ਬਾਬੂ, ਉਹਦੇ ਤਾਂ ਫਿਰ ਭੈਣਾ ਸਮਾਨ ਵਾਹਵਾ ਰੱਖਣਾ ਪੈਣਾ ਉਹਦੇ ਵਿੱਚ, ਪਹਿਲਾਂ ਪ੍ਰੈਸ਼ਰ ਬਣਾਓ, ਭੱਜੋ।
ਕਰਨਾ ਪੈਂਦਾ ਸੀ, ਕਾਲੇ ਪੀਲੇ ਰਹਿੰਦੇ ਲੋਕ, ਬਹੁਤ ਤੰਗ ਸੀ। ਡੀ ਤੇ ਕਿਹੜਾ ਘੱਟ ਤੰਗ ਸੀ ਲੋਕ।
ਬਹੁਤ ਜ਼ਿਆਦਾ ਸੀ।
ਹਾਂ, ਡੀ ਦੇ ਉੱਤੇ ਪੈਵਨ ਚ ਪੈਣਾ।
ਡੀ ਤਾਂ ਸਹੀ ਗੱਲ, ਡੀ ਨਹੀਂ ਬਹੁਤ ਸਟੀਅਰਿੰਗ ਦਾ ਉਹਦਾ ਮੈਂ ਕਹਿੰਦਾ ਜਿਹੜੇ ਅੱਜ ਹੁਣ ਤਾਂ ਬਾਪੂ ਵਰਗੇ ਨੇ ਚਲਾਇਆ ਵਿਆ, ਜੇ ਅੱਜ ਕੱਲ੍ਹ ਦੇ ਨੂੰ ਫੜਾ ਦੇ ਪਤਾ ਨਹੀਂ ਗੁੱਟ ਤੜਾ ਲੂ ਉਹਦੇ ਨਾਲ ਕੋਈ ਹੈ ਤਾਂ ਅੱਜ ਵੀ ਹੈਗੀਆਂ ਪੰਜਾਬ 'ਚ ਬਹੁਤ ਨੇ ਡੀ ਗੱਡੀਆਂ।
ਡੀ ਗੱਡੀ ਇੱਕ ਮਿੰਟ 'ਚ ਪੁੱਠੀ ਹੋ ਜਾਂਦੀ ਉਹ।
ਹਾਂ।
ਅਗਰ ਜੇ ਮਾੜਾ ਜਿਹਾ ਚਿੱਕੜ ਹੈ ਨਾ ਤੇ ਕਿਤੇ ਸਪੀਡ ਤੇ ਮਾਰਤਾ ਬ੍ਰੇਕ ਤੇ ਉਦੋਂ ਹੀ ਪਤਾ ਲੱਗੂ ਜਦੋਂ ਉਧਰ ਨੂੰ ਜਾਂਦੇ ਆਏ ਹੋ ਜੇ ਮੂੰਹ।
ਹਾਂ। ਦਿਲਾ ਬਾਪੂ, ਇੱਕ ਚੀਜ਼ ਦੇਖੀ ਆ ਤੁਸੀਂ, ਜਿਹੜਾ ਜਿਵੇਂ ਉਹ ਡੀ ਗੱਡੀਆਂ ਅੱਜ ਵੀ ਪੰਜਾਬ 'ਚ ਹੈਗੀਆਂ, ਤੇ ਗਲੀਆਂ ਨਹੀਂ ਚਾਚੇ ਯਾਰ।
ਘੁੰਮਦੀ ਵਾਲੀ ਉਹ। ਹਾਂ, ਜਰਮਨ ਦੀ
ਜਿਨ੍ਹਾਂ ਨੇ ਸੰਭਾਲ ਸੰਭੂਲ ਨਹੀਂ ਕਰੀ ਉਹ ਤਾਂ ਚਲੋ ਵੱਖਰੀ ਗੱਲ ਆ, ਪਰ ਜਿਹੜੇ ਸਾਂਭ ਸੰਭੂਲ ਆ ਬਾਡੀ ਇੰਜਣ ਦੀਆਂ ਤੂੰ ਦੇਖ ਲਈ, ਤੂੰ ਜਮਾਂ ਕਿਸੇ ਪਾਸੇ ਨਹੀਂ ਹਿੱਲੀਆਂ।
ਜਿਹੜੀਆਂ 72, 73, 74 ਮਾਡਲ ਗੱਡੀਆਂ ਨਾ, 73 ਤੋਂ 74 ਤੇ 75, ਇਹ ਤਿੰਨ ਗੱਡੀਆਂ ਇਹੋ ਜਿਹੀਆਂ ਕਿ ਜਿਵੇਂ ਫੋੜ ਬੁਖਾਰਾ ਮਾਰਦਾ ਹੈ, ਐ ਬੁਖਾਰਾ ਉਹਦਾ ਕਚਾਈ ਨੂੰ ਫਸੀਆਂ ਵੀ ਸਾਲੀ ਛਾਲ ਮਾਰ ਜਾਣੀ।
ਹਾਂਜੀ।
ਇਹ ਇੰਜਣ ਇਹੋ ਜਿਹੇ ਆਏ।
ਬਹੁਤ ਚੰਗੀਆਂ ਗੱਡੀਆਂ ਸੀ।
ਸਹੀ ਗੱਲ ਹੈ ਜੀ। ਹੁਣ ਲੋਹਾ ਵੀ ਨਹੀਂ ਉਹ ਜਿਹਾ ਆਉਂਦਾ ਹੁੰਦਾ।
ਹੁਣ ਜਿਹੜੀ ਗੱਡੀ ਆ ਗਈ, ਹੁਣ ਤਾਂ ਗੱਡੀ ਜ਼ੋਰ ਹੀ ਨਹੀਂ ਲਾਉਂਦੀ। ਕਿਤੇ ਬਾਜੇ ਗੱਡੀ ਜ਼ੋਰ ਨਹੀਂ ਲਾਉਂਦੀ, ਕੋਈ ਨਹੀਂ ਲਾਉਂਦੀ, ਘੋੜਾ ਨਹੀਂ ਲਾਉਂਦਾ, ਕੁਛ ਨਹੀਂ ਲਾਉਂਦਾ। ਉਸ ਗੱਡੀਆਂ ਦੀ ਤਾਕਤ ਬਹੁਤ ਸੀ, ਬਹੁਤ।
ਨਾਲੇ 4x4 ਨਹੀਂ ਸੀ ਦੇ ਲੋ ਨਾ।
ਪਹਿਲਾਂ ਹੈ ਨਹੀਂ, 4x4 ਤਾਂ ਸੀਗੀਆਂ ਲੋਕਾਂ ਕੋਲ, ਜੰਗਲਾਂ ਵਾਲਿਆਂ ਕੋਲੇ, ਜਿਨ੍ਹਾਂ ਨੇ ਬਾਂਸ ਬੂੰਸ ਲਾਉਣੇ, ਉੱਤੋਂ ਲੱਕੜਾਂ ਲਾਉਣੀਆਂ ਪਹਾੜੀਆਂ 'ਚ, ਉਹਨਾਂ ਕੋਲ ਸਾਰੀਆਂ 4x4 ਸੋ।
ਅੱਛਾ ਜੀ। ਕਿਹੜੀ ਲਾਈਨ ਤੇ ਬਾਪੂ ਜੀ ਵੱਧ ਚੱਲੇ ਹੁੰਦੇ ਸੀ?
ਮੈਂ ਚੱਲਿਆ, ਸਮਝ ਲਾ ਤੂੰ ਮੇਰੀ ਹੈਲਪਰੀ ਕਰੀ ਜੰਮੂ ਐਂਡ ਕਸ਼ਮੀਰ 'ਚ।
ਠੀਕ ਹੈ ਜੀ।
ਪਹਿਲਾਂ। ਉਦੋਂ ਇੱਧਰਲੀਆਂ ਗੱਡੀਆਂ ਉੱਧਰ ਨਹੀਂ ਜਾਂਦੀਆਂ ਸੀ।
ਜੰਮੂ ਜਾਂਦੀਆਂ ਨਹੀਂ ਸੀ?
ਸਿਰਫ ਇੱਕ ਲਾਲ ਫੱਟੇ ਦੀ ਪਠਾਨਕੋਟ ਦੀ ਗੱਡੀ ਸੀ। ਲਾਲ ਫੱਟਾ ਉੱਤੇ ਲਿਖਿਆ ਸੀ।
ਅੱਛਾ।
ਉਸ ਕੰਪਨੀ ਨੇ ਜੰਮੂ ਤੱਕ ਜਾ ਸਕਦੀਆਂ ਸੀ।
ਠੀਕ ਹੈ।
ਸਬਜ਼ੀਆਂ ਸੁਬਜ਼ੀਆਂ ਲੈ ਕੇ।
ਠੀਕ ਹੈ ਜੀ।
ਜੰਮੂ ਤੋਂ ਅੱਗੇ ਉਹਨਾਂ ਨੂੰ ਅਨੁਮਤੀ ਨਹੀਂ ਦਿੰਦੇ।
ਸਰਕਾਰ ਆ ਮਤਲਬ ਮਿਲਟਰੀ ਨਹੀਂ ਦਿੰਦੀ ਸੀ?
ਉਹਨਾਂ ਦਾ ਮਤਲਬ ਕਾਨੂੰਨ ਹੀ ਅੱਡ। ਉੱਥੋਂ ਦੀਆਂ ਗੱਡੀਆਂ ਜਾਣਗੀਆਂ, ਸ੍ਰੀਨਗਰ ਜਾਣਗੀਆਂ, ਪੁੰਛ ਜਾਣਗੀਆਂ।
ਨਹੀਂ, ਇਹ ਕਿਹੜੇ ਕਿਹੜੇ ਸੰਨ ਦੀ ਗੱਲ ਆ ਬਾਪੂ ਜੀ ਇਹ?
ਇਹ ਸੰਨ ਹੈਗਾ 71, 72 ਚ ਹੋਈ ਨਾ ਲੜਾਈ।
ਹਾਂ, 71 ਚ ਲੱਗਿਆ ਸਾਨੂੰ।
71 ਚ।
ਠੀਕ ਹੈ ਜੀ।
ਸੰਨ 71, ਸੰਨ 71 ਦੀ ਲੜਾਈ ਮੇਰੀ ਉੱਥੇ ਵੇਖੀ ਵੀ ਹੈ।
ਉਹ ਜਗ੍ਹਾ ਤੇ?
ਉਹ ਜਗ੍ਹਾ ਜੰਮੂ ਐਂਡ ਕਸ਼ਮੀਰ ਚ।
ਠੀਕ ਹੈ ਜੀ।
ਸੰਨ 71 ਉਦੋਂ ਉੱਧਰਲੀਆਂ ਗੱਡੀਆਂ ਉੱਧਰ ਜਾਂਦੀਆਂ ਸੀ ਸਾਰੀਆਂ, ਲੋਕਲ ਜਾਣ, ਲੰਮੇ ਜਾਣ। ਤੇ ਉਹਨਾਂ ਦਾ ਇੱਕ ਬਹੁਤ ਵੱਡੀ ਜੰਮੂ ਯੂਨੀਅਨ ਸੀ।
ਠੀਕ ਹੈ ਜੀ।
ਬਹੁਤ ਤਕੜੀ। ਗੌਰਮੈਂਟ ਸ਼ੁਦਾ ਸੀ ਉਹ। ਇੱਕ ਤਾਂ ਸਾਡੀਆਂ ਯੂਨੀਅਨਾਂ ਐਵੇਂ ਬਣਾਈਆਂ ਧੱਕੇ ਦੀਆਂ।
ਠੀਕ ਹੈ ਜੀ।
ਉਹ ਗੌਰਮੈਂਟ ਦੀ ਪਾਸ ਕਰੀ ਵੀ। ਕੋਈ ਗੱਲਬਾਤ ਹੋ ਗਈ ਯਾਰ ਵਗੈਰਾ ਹੋ ਗਈ ਤਾਂ ਗੌਰਮੈਂਟ ਉਹਦੀ ਜ਼ਿੰਮੇਦਾਰ ਸੀ। ਉਹ ਗੱਡੀਆਂ ਜਾਂਦੀਆਂ ਸੀ।
ਇਹਨਾਂ ਦਾ ਸਿੱਖਾਂ ਵਾਲਾ ਸੀਗਾ ਜਿਹੜਾ ਰੌਲਾ, ਉਹ ਵੀ ਜੰਮੂ ਦਿੱਲੀ ਵਾਲੇ ਵੇਖਿਆ ਵਾ ਪੂਰਾ। ਵੱਡਾ ਟੁੱਕੀ ਜਿਹੜਾ ਮੈਂ ਜਿਹੜਾ ਟਾਇਰ ਪਾ ਪਾ ਕੇ ਬਾਲਦੇ ਰਹੇ ਸਿੱਖਾਂ ਨੂੰ ਦਿੱਲੀ, ਉਹ ਵੀ ਵੇਖਿਆ ਵਾ ਇਹਦਾ।
84 ਦੇ ਦਿਨ।
ਹਾਂ, 84 ਦੇ ਵਿੱਚ।
84 ਤੋਂ ਬਾਅਦ 84 ਚੰਦਰ ਮਰੀ ਨਾਲ ਹੀ ਆ ਗਿਆ।
ਹਾਂ, ਉਦੋਂ ਹੀ ਸੀਗਾ।
84 ਚ ਹੀ ਆ ਗਈ ਤੇ।
ਅੱਛਾ ਜੀ।
ਉਹ ਤੁਹਾਡੇ ਪਿੰਡ ਦਾ ਡਰਾਈਵਰ, ਇੱਕ ਦੋ ਬੰਦੇ ਸੀਗੇ, ਇੱਕ ਡਰਾਈਵਰ ਬਹੁਤ ਇੱਥੋਂ ਦੇ, ਉਦੋਂ ਉਹ ਵੀ ਉੱਥੇ ਸੀਗਾ। ਬਹੁਤ ਮੰਦੀ ਹੋਈ, ਚਾਰ ਚਾਰ ਪੰਜ ਪੰਜ ਦਿਨ ਲੋਕਾਂ ਨੇ।
ਬਹੁਤ ਜ਼ਿਆਦਾ ਮੰਦੀ ਹੋਈ ਲੋਕਾਂ ਨੂੰ।
ਤੰਗ।
ਜਿਨ੍ਹਾਂ ਨਾਲ ਹੋਈ ਆ,
ਉਹ ਉਹਨਾਂ ਨੂੰ ਪਤਾ ਜੀ।
ਹਾਂ।
ਜਿਨ੍ਹਾਂ ਨਾਲ ਹੋਈ, ਅੱਜ ਤੱਕ ਕਾਂਗਰਸ ਨੂੰ ਵੋਟ ਨਹੀਂ ਪਾਉਂਦੇ, ਜਾਂ ਉਹ ਜਾਂ ਉਹ ਛੋਟੀ ਛੋਟੀ ਕਾਸਟ ਹੈ ਜਾਂ ਵੱਡੀ ਹੈ ਜਾਂ ਕੋਈ ਹੈ।
ਹੋਈ ਆ ਗੱਲ ਸੀ।
ਛੋਟੀ ਵੱਡੀ ਦਾ ਤਾਂ ਮਤਲਬ ਹੀ ਨਹੀਂ, ਪਰ ਇਹਦਾ ਮਤਲਬ ਕਿ ਜਿਨ੍ਹਾਂ ਨੂੰ ਗੌਰਮੈਂਟ ਨੇ ਮਤਲਬ ਕਿ ਜ਼ਿਆਦਾ ਦੇਤੀਆਂ ਵੀ ਤੈਨੂੰ ਐਂ ਬਣਾ ਦੂੰ ਮੈਂ, ਤੈਨੂੰ ਐਂ ਬਣਾ ਦੂੰ, ਉਗਰਵਾਦੀਆਂ ਬੜੇ ਹੈ, ਉਹ ਕਾਂਗਰਸ ਨੂੰ ਮੰਨਣ ਲੱਗ ਗਏ।
ਸਹੀ ਹੈ। ਸਹੀ ਗੱਲ ਆ।
ਪਰ ਜਿਹੜਾ ਬੰਦਾ ਅਸਲੀ ਹੈ ਨਾ, ਤਾਂ ਉਹ ਕਾਂਗਰਸ ਨੂੰ ਵੋਟ ਨਹੀਂ ਪਾਊਗਾ।
ਪਾਉਂਦਾ ਨਹੀਂ, ਸਹੀ ਗੱਲ ਹੈ। ਨਹੀਂ
ਪਾਊਗਾ ਨਹੀਂ।
ਹਜੇ ਵੀ ਨਹੀਂ ਪਾਉਂਦਾ ਉਹ।
ਨਾ। ਮੇਰੀ ਸਹੁੰ ਪਾਈ, ਉਹ ਕਾਂਗਰਸ ਨੂੰ ਵੋਟ ਨਹੀਂ ਪਾਊ, ਸਿੱਟ ਦਿਓ।
ਕਈ ਬੰਦੇ ਦਾ ਰੌਲਾ, ਕਈ ਬੰਦੇ ਦਾ ਵੇਖਣਾ
ਪਾਉਣੀ
ਸਾਡਾ ਘੱਲੂਘਾਰਾ ਵੇਖਿਆ।
ਪੈਂਦੇ ਰੌਲੇ ਨੂੰ।
ਠੀਕ ਹੈ ਜੀ, ਹਾਂ।
ਬਹੁਤ ਗੰਦਾ।
ਦੇਖਿਆ ਸਿਸਟਮ ਸਾਰਾ ਫਿਰ।
ਵੀ ਜਿਸ ਬੰਦੇ ਨੇ ਮਾਰੀ ਕੋਈ, ਮੈਂ ਕਿਸੇ ਬੰਦੇ ਨੂੰ ਮਾਰਦਾ ਤੇ ਸਜ਼ਾ ਮੈਨੂੰ ਦੇਣੀ ਚਾਹੀਦੀ ਜਾਂ ਹੋਰ ਦੋ ਨੂੰ ਦੇਣੀ ਜਿਹੜੇ ਕੋਈ ਨਾਲ ਦੇ, ਜਿਹਨਾਂ ਨੇ ਝੁੰਡ ਹੈ। ਪਰ ਬਿਨਾਂ ਮਤਲਬ ਤੋਂ ਲੋਕਾਂ ਨੂੰ ਮਾਰਤਾ, ਜਿਹਨਾਂ ਨੂੰ ਐ ਨਹੀਂ ਸੀ ਪਤਾ ਕਿਵੇਂ ਨਿੱਕੇ ਨਿੱਕੇ ਬੱਚੇ ਮਾਰਤੇ।
ਇਹਦਾ ਸਾਥੀ ਜੀ ਉਹ ਮਰ ਗਿਆ, ਮਤਲਬ ਡਰਾਈਵਰ ਸੀਗਾ ਉਹ। ਉਹ 6-7 ਦਿਨ ਪੂਲੀ ਪਲੀ ਦੇ ਵਿੱਚ ਲੁਕਿਆ ਬੈਠਾ, ਉਹ ਗੱਲ ਕਰਦਾ।
ਲੋਕ ਲੋਕ ਕੇ ਬਚੇ ਲੋਕ।
ਹਰਿਆਣੇ ਦੇ ਡਰਾਈਵਰ ਜਿਹੜੇ ਪੰਜਾਬੀ ਬੋਲਦੇ ਸੀ ਨਾ, ਉਹ ਵੀ ਮਾਰਤੇ।
ਅੱਛਾ ਜੀ।
ਲੁੱਟਾ ਖੋਹੀ ਚੱਲ ਪਈ।
ਉਸ ਟਾਈਮ?
ਹਾਂ, ਵੀ ਪੁਲਿਸ ਨੇ ਇਜਾਜ਼ਤ ਦੇਤੀ ਵੀ ਤੁਸੀਂ ਅਸਲਾ ਲਓ।
ਕੁਛ ਕਰੋ।
ਪੁਲਿਸ ਨੇ ਅਸਲਾ ਤਾਂ ਨਹੀਂ ਦਿੱਤਾ, ਡਾਂਗਾਂ ਦਿੱਤੀਆਂ ਉਹਨਾਂ ਨੂੰ। ਤੇ ਵੀ ਅਸੀਂ ਨਾਲ ਆ ਤੁਹਾਡੇ, ਵੀ ਮਾਰੋ, ਲੁੱਟੋ, ਖੋਹੋ। 2-3 ਦਿਨ, 4 ਦਿਨ ਤਾਂ ਬਹੁਤ
3 ਦਿਨਾਂ ਦੀ ਛੁੱਟੀ ਦਿੱਤੀ ਵੀ ਸੀ, ਚੌਥਾ ਦਿਨ ਤਾਂ ਵੀ ਲੱਗ, 3 ਦਿਨਾਂ ਦੀ ਛੁੱਟੀ ਸੀ।
ਹਾਂ, ਛੁੱਟੀ ਸੀ।
ਵੀ ਕਿਸੇ ਨੇ ਕੋਈ ਨਹੀਂ, ਚੱਕ ਦੇ ਜਿਹਨੇ ਚੱਕੀ ਦੇ, ਸਿੱਖ ਆ ਚੱਕੀ ਦੇ, ਚੱਕ ਦੇ।
ਉਹ ਠੀਕ ਹੈ ਜੀ।
ਹਾਂ।